ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਪੌਣੇ ਤਿੰਨ ਕਰੋੜ ਦੀ ਆਬਾਦੀ ਹੈ ਤੇ ਅੱਜ ਕੋਟ ਦੋਨੇ ਇਕੱਠ ਹੋਇਆ bhana sidhu ਦੇ ਹੱਕ ਵਿੱਚ ਕਰਕੇ ਛੇ ਸੱਤ ਹਜ਼ਾਰ ਬੰਦਾ ਇਕੱਠਾ, ਕਹਿੰਦੇ ਸਾਰਾ ਪੰਜਾਬ ਸਾਡੇ ਨਾਲ ਹੈ। ਦਲਾਲ ਮੀਡੀਆ ਨੂੰ ਵੀ ਸਵਾਲ ਹੋਣਗੇ ਤੇ ਜਿਹੜੇ ਬੰਦੇ ਉਸ ਇਕੱਠ ਵਿੱਚ ਗਏ ਨੇ ਉਹ ਬੰਦੇ ਕੌਣ ਨੇ, ਉਹਨਾਂ ਤੇ ਵੀ ਸਵਾਲ ਹੋਣਗੇ। ਮੈਂ ਇੱਕ ਬੇਨਤੀ ਪਹਿਲਾਂ ਹੀ ਕਰ ਦਿੰਦਾ, ਕਮੈਂਟ ਬਾਕਸ ਦੇ ਵਿੱਚ ਤੁਹਾਡੇ ਕਮੈਂਟ ਆਉਣੇ ਨੇ, ਤੁਹਾਡੇ ਮਸ਼ਵਰੇ, ਤੁਹਾਡੀ ਰਾਏ ਆਉਣੀ ਹੈ। ਅਕਲ ਨੂੰ ਟਿਕਾਣੇ ਰੱਖ ਕੇ ਜਵਾਬ ਦਿਓ, ਗਾਲਾਂ ਕੱਢਣੀਆਂ ਬੜੀਆਂ ਸੌਖੀਆਂ ਨੇ। ਮੈਂ ਸ਼ੁਰੂ ਕਰਨ ਲੱਗਾ, ਧਿਆਨ ਦੇ ਨਾਲ ਸੁਣ ਲਿਓ। ਔਰ ਮਿਰਚਾਂ ਲੱਗਣ ਦਾ ਇਲਾਜ ਪਹਿਲਾਂ ਹੀ ਦੱਸ ਦਿੰਦਾ, ਚੰਗੀ ਤਰ੍ਹਾਂ ਚਾਰ ਪੰਜ ਵਾਰੀ ਹੱਥ ਸਾਬਣ ਨਾਲ ਧੋ ਕੇ ਤੇਲ ਲਾ ਲਿਓ ਵਧੀਆ, ਫਿਰ ਵੀ ਘੰਟਾ ਬਾਅਦ ਵਿੱਚ ਮੂੰਹ 'ਤੇ ਹੱਥ ਲਾਇਓ, ਨਹੀਂ ਲੜਨਗੀਆਂ ਬਹੁਤ। ਹਾਂਜੀ, ਸ਼ੁਰੂ ਕਰਦੇ ਹਾਂ, ਧਿਆਨ ਦੇ ਨਾਲ ਸੁਣਿਓ। ਜਿਹੜੇ ਬੰਦੇ ਉਸ ਇਕੱਠ ਵਿੱਚ ਗਏ ਸੀ ਉਹ ਕੌਣ ਕੌਣ ਨੇ? ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸਿੱਖ ਜਥੇਬੰਦੀਆਂ ਦੇ ਵਿੱਚ ਕੁਝ ਨੁਮਾਇੰਦੇ, ਹਾਲਾਂਕਿ ਕੁਝ ਫੁਕਰੇ ਜਿਹੜੇ ਤਲਵਾੜੇ ਵਰਗੇ ਸੀ ਉਹ ਆਏ ਨੇ। ਚਲੋ ਕੁਝ ਪਰਵਾਨੇ ਵਰਗਿਆਂ ਨੇ ਘਰੇ ਬੈਠਿਆਂ ਨੇ ਵੀਡੀਓ ਪਾ ਕੇ ਗੁੱਭ ਗਵਾੜ ਕੱਢ ਲਿਆ। ਤੇ ਹੁਣ ਗੱਲ ਕਰਦੇ ਹਾਂ ਕਿਸਾਨ ਜਥੇਬੰਦੀਆਂ, ਜਿਹੜੇ ਆ ਮਾਨਸਾ ਵਾਲੇ ਰੁਲਦੂ ਵਰਗੇ, ਜਿਨ੍ਹਾਂ ਤੋਂ ਕਹਿੰਦੇ ਸੀ ਕਿਸਾਨੀ ਅੰਦੋਲਨ ਦਾ ਹਿਸਾਬ ਦਿਓ, ਤੁਸੀਂ ਪੈਸੇ ਖਾ ਗਏ, ਇਹ ਬੰਦੇ ਉੱਥੇ ਬੈਠੇ ਆ। ਦੂਜੀ ਗੱਲ, ਜਸਕਰਨ ਸਿੰਘ ਕਾਹਨ ਸਿੰਘ ਵਾਲੇ ਵਰਗੇ ਜਿਹੜੇ ਮਾਨ ਨਾਲ ਲੜਦੇ ਸੀ, ਕਹਿੰਦੇ ਚਿੱਠੀਆਂ ਦੇ ਪੈਸੇ ਸਾਨੂੰ ਵੀ ਮਿਲਣੇ ਚਾਹੀਦੇ ਨੇ, ਉਹ ਵੀ ਗਏ ਸੀ। ਹਾਂ, ਇੱਕ ਹੋਰ ਚੇਤੇ ਆ ਗਿਆ ਬੰਦਾ ਮੇਰਾ ਜਿਹੜਾ ਕਹਿੰਦਾ ਖੁਦ ਮੁਖਤਿਆਰੀ ਚਾਹੀਦੀ ਹੈ, ਖਹਿਰਾ ਸਾਹਿਬ, ਜਿਹੜੇ ਬੀਬੀ ਜਗੀਰ ਕੌਰ ਨਾਲ ਯਾਰੀ ਲਾਉਣ ਨੂੰ ਫਿਰਦੇ ਨੇ, ਉਹ ਵੀ ਨਹੀਂ। ਤੇ ਇੱਕ ਹੋਰ ਮਾਨਸਾ ਦਾ ਝੋਟਾ ਜਿਹੜਾ ਕਹਿੰਦਾ ਸਾਡਾ ਰਾਜਨੀਤੀ ਨਾਲ ਮਤਲਬ ਕੋਈ ਨਹੀਂ, ਤੇ ਉਹ ਵੀ ਜਾ ਕੇ ਬੁੜ ਗਿਆ ਉੱਥੇ। ਇੱਕ ਹੋਰ ਗੱਲ ਕਰਨੀ ਹੈ, ਸਿਮਰਨਜੀਤ ਮਾਨ ਦੇ ਘੜੰਮ ਚੌਧਰੀ ਖਾਲਿਸਤਾਨੀ ਗਏ ਉੱਥੇ, ਤੇ ਦੀਪ ਸਿੱਧੂ ਦੀ ਫੋਟੋ ਵੀ ਲਹਿਰਾਈ ਗਈ ਉੱਥੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਝੰਡਾ ਵੀ ਉੱਥੇ ਫੋਟੋ ਵਾਲਾ ਲਹਿਰਾਇਆ ਗਿਆ, ਤੇ lakha sidhana ਫੁਕਰਾ ਗਿਆ। ਤੇ ਉਹਦੀ ਇੱਕ ਕਰਤੂਤ ਹੋਰ ਦੱਸ ਦੇਣਾ, ਵੀਹ ਕੁ ਲੱਖ ਰੁਪਈਆ ਮੇਰੇ ਕੋਲੇ ਸਬੂਤ ਆ ਗਏ ਕਿ ਉਹਨੇ ਇਸ ਇਕੱਠ ਵਾਸਤੇ ਇਕੱਠਾ ਕੀਤਾ, ਉਗਰਾਹੀ ਕੀਤੀ ਹੈ। ਤੇ ਜਿਹੜੇ ਆ ਯੂਟਿਊਬਰ ਹੈਗੇ ਸੀ ਫੇਸਬੁੱਕ ਵਾਲੇ ਵਿਦਵਾਨ, ਲੱਖ ਲੱਖ ਰੁਪਈਆ ਇਹਨਾਂ ਕੋਲੇ ਵੀ ਆ ਗਿਆ, ਜਾਣੀ ਕਿ ਪੰਜਾਹ ਕੁ ਲੱਖ ਰੁਪਈਆ ਇਸ ਇਕੱਠ ਕਰਨ ਵਾਸਤੇ ਲੋਕਾਂ ਤੋਂ ਇਕੱਠਾ ਕਰ ਲਿਆ। ਇਹ ਸਬੂਤ ਪਏ ਨੇ ਜੀ।
ਜਿਹਦੇ ਧੌਣ 'ਚ ਕਿੱਲਾ ਹੋਇਆ ਫੋਨ ਕਰ ਲਿਓ, ਦੱਸ ਦਿਆਂਗੇ ਵੀ ਕਿੱਥੋਂ ਕਿੱਥੇ ਪੈਸਾ ਆਇਆ। ਠੀਕ ਹੈ, ਚਲੋ ਹੁਣ ਆਪਾਂ ਗੱਲ ਕਰਦੇ ਹਾਂ ਉਸ ਇਕੱਠ ਵਿੱਚ ਹੋਇਆ ਕੀ, ਉਸ ਇਕੱਠ ਦਾ ਮੋਟਿਵ ਕੀ ਸੀ। ਇੱਕ ਬੇਨਤੀ ਕਰ ਦਿੰਦਾ, ਜਿਹੜੇ ਬੰਦੇ ਇਹ bhana sidhu ਦੇ ਹੱਕ ਵਿੱਚ ਗਏ ਨੇ, ਉੱਥੇ ਪ੍ਰੋਪਗੈਂਡਾ ਕੀ ਹੋਇਆ? ਕਹਿੰਦੇ ਜੀ ਭਗਵੰਤ ਮਾਨ ਨੌਜਵਾਨਾਂ ਤੇ ਤਸ਼ੱਦਦ ਕਰਕੇ ਜੇਲ੍ਹਾਂ ਦੇ ਵਿੱਚ ਸੁੱਟ ਰਿਹਾ। ਇਲਜ਼ਾਮ ਪਤਾ ਕਿਹੜੇ ਲਾਏ? ਕਹਿੰਦੇ ਜੀ ਦੀਪ ਸਿੱਧੂ ਦਾ ਕਤਲ ਮੁੱਖ ਮੰਤਰੀ ਭਗਵੰਤ ਮਾਨ ਦੇ ਰਾਹੀਂ ਹੁੰਦਾ ਹੈ, sidhu moosewala ਦਾ ਕਤਲ ਹੁੰਦਾ ਹੈ, ਤੇ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ, ਹੁਣ ਭਾਨੇ ਤੇ ਤਸ਼ੱਦਦ ਢਾਇਆ ਜਾ ਰਿਹਾ। ਉਹ ਭਰਾਵੋ, ਭਾਨੇ ਤੇ ਚਾਰ ਪਰਚੇ ਤਕਰੀਬਨ ਅੱਜ ਦੀ ਡੇਟ ਵਿੱਚ ਹੋ ਚੱਲੇ ਨੇ, ਦੋ ਚਾਰ ਹੋਰ ਨੇ। ਜਿਹੜਾ ਪਟਿਆਲੇ ਵਾਲਾ ਪਰਚਾ ਨਾ, ਤਿੰਨ ਸੌ ਉਨਾਸੀ ਬੀ ਲੱਗੀ ਹੈ, ਤਿੰਨ ਸਾਲ ਦੀ ਸਜ਼ਾ ਘੱਟੋ ਘੱਟ ਹੈ। ਇੱਕ ਸਾਲ ਤੋਂ ਤੁਸੀਂ ਜ਼ਮਾਨਤ ਵੀ ਨਹੀਂ ਲਾ ਸਕਦੇ, ਮਨਜ਼ੂਰ ਨਹੀਂ ਹੋਣੀ, ਇਹ ਸੱਚਾਈ ਹੈ। ਦੂਜੀ ਗੱਲ, ਹੁਣ ਜਿਹੜੇ ਗਏ ਸੀ ਉੱਥੇ, ਇਹ bhana sidhu ਦੇ ਹੱਕ ਵਿੱਚ ਨਹੀਂ ਗਏ ਸੀ, ਤੰਦੂਰ ਗਰਮ ਸੀ ਵੀ ਫਟਾਫਟ ਰੋਟੀਆਂ ਲਾਹ ਲਓ ਕਿਤੇ ਠੰਡਾ ਨਾ ਹੋ ਜੇ। ਇਹ ਧਿਆਨ ਨਾਲ ਸੁਣ ਲਿਓ ਗੱਲ ਮੇਰੀ। ਇੱਥੇ ਇੱਕ ਹੋਰ ਐਡ ਕਰਨੀ ਹੈ ਗੱਲ, ਮਿਰਚਾਂ ਤਾਂ ਲੱਗਣਗੀਆਂ। ਹੁਣ ਇੱਧਰ bhana sidhu ਤਾਂ ਹੈਗਾ ਜੱਟ, ਪਰਚਾ ਹੋ ਗਿਆ, ਤੇ ਉਧਰ ਡਾਕਟਰ ਰੰਗਰੇਟਾ ਹੈਗਾ ਮਜ਼੍ਹਬੀ ਸਿੱਖ, ਉਹ ਵੀ ਅੰਦਰ ਕਰਤਾ। ਹੁਣ ਇਹ ਦੋ ਪਰਚੇ ਜਿਹੜੇ ਦੋ ਬੰਦੇ ਅੰਦਰ ਹੋਏ ਨੇ, ਰਾਜਨੀਤਿਕ ਫਾਇਦਾ ਕਿਹਨੂੰ ਹੋਣਾ ਹੈ, ਇਹ ਅੰਦਾਜ਼ਾ ਤੁਸੀਂ ਲਾ ਲਿਓ। ਇਹ ਗੇਮ ਜਿਹੜੇ ਦਿੱਲੀ ਬੈਠੇ ਨਾ ਵੱਡੇ ਸਿਰਾਂ ਵਾਲੇ ਕਿ ਪੰਜਾਬ ਤੇ ਰਾਜ ਕਿੱਦਾਂ ਕਰਨਾ, ਉਹਨਾਂ ਦੀ ਗੇਮ ਹੈ। ਐਸਸੀ ਵੋਟ ਵੱਖਰੀ ਕਰਤੀ ਤੇ ਜਨਰਲ ਵੋਟ ਕਰਤੀ ਵੱਖਰੀ, ਤੇ ਸਾਡੀਆਂ ਕਤੀੜਾਂ ਨੇ ਲੜੀ ਜਾਣਾ। ਭਾਨੇ ਨੂੰ ਗਾਲਾਂ ਕੱਢ ਦਿਓ, ਉੱਧਰੋਂ ਡਾਕਟਰ ਨੂੰ ਗਾਲਾਂ ਕੱਢ ਦਿਓ, ਡਾਕਟਰ ਤੋਂ ਗਾਲਾਂ ਕਢਾ ਦਿਓ ਉਹਨੂੰ ਪੀਪੀ ਨੂੰ, ਤੇ ਪਰਚਾ ਕਰਵਾ ਦਿਓ। ਇਹ ਗੇਮ ਸਮਝਣੀ ਤੁਹਾਡੇ ਕਤੀੜਾਂ ਦੇ ਵੱਸ ਦੀ ਗੱਲ ਨਹੀਂ ਹੈਗੀ, ਇਹਨੂੰ ਧਿਆਨ 'ਚ ਰੱਖ ਲਿਓ ਗੱਲ। ਹਾਂ, ਇੱਕ ਹੋਰ ਦੱਸਦਾ, ਜਿਹੜੇ ਜਾ ਕੇ ਉੱਥੇ ਬੋਲੇ ਨੇ, ਉਹ ਪਤਾ ਕੀ ਕੀਤਾ ਉਹਨਾਂ ਨੇ? ਜਦੋਂ ਕਿਸੇ ਦੇ ਘਰੇ ਕਿਸੇ ਦੀ ਮੌਤ ਹੋਈ ਹੁੰਦੀ ਹੈ ਨਾ, ਸਾਡੀਆਂ ਬੀਬੀਆਂ ਜਾਂਦੀਆਂ ਨੇ, ਜਿਹਦਾ ਮਰਿਆ ਹੁੰਦਾ ਉਹ ਬੀਬੀਆਂ ਉਹਨੂੰ ਨਹੀਂ ਰੋਂਦੀਆਂ, ਉਹ ਆਪਣੇ ਨੂੰ ਰੋਂਦੀਆਂ ਨੇ। ਇੱਕ ਵਾਰੀ ਮੈਂ ਛੋਟਾ ਜਿਹਾ ਹੁੰਦਾ ਸੀ, ਮੈਂ ਆਪਣੀ ਦਾਦੀ ਦੀ ਗੱਲ ਸੁਣਾਉਣ ਲੱਗਾ ਕਿ ਇਹਦੇ ਮਰਗ ਹੋਈ, ਮੇਰੀ ਦਾਦੀ ਜਾ ਕੇ ਉੱਥੇ ਰੋਣ ਲੱਗ ਗਈ। ਉਹ ਰੋਵੇ ਕਿਹਨੂੰ? ਮੇਰੇ ਬਾਬੇ ਨੂੰ। ਅਤੇ ਮੈਂ ਘਰੇ ਆ ਕੇ ਦੱਸਿਆ, ਮੇਰੀ ਤਾਈ ਹੈ ਨਹੀਂ ਇਸ ਵਕਤ, ਉਹ ਮੈਨੂੰ ਕਹਿੰਦੇ, ਕਹਿੰਦੀ ਇਹ ਰੋਂਦੀ ਪਤਾ ਕਿਹਨੂੰ ਸੀ? ਤੇਰੇ ਬਾਬੇ ਨੂੰ ਰੋਂਦੀ ਸੀ। ਕਹਿੰਦੀ ਜਿਹਦੇ ਮਰਗ ਹੋਈ ਉਹਨੂੰ ਨਹੀਂ ਰੋਂਦੀ ਸੀ। ਇਹ ਸੱਚਾਈ ਹੈ, ਮੈਂ ਆਪਣੀ ਗੱਲ ਕਰ ਰਿਹਾ। ਜਿਹੜੇ ਵੀ ਉੱਥੇ ਜਾ ਕੇ ਪਿੱਟੇ ਨੇ ਨਾ, ਉਹ bhana sidhu ਦੇ ਹੱਕ ਵਿੱਚ ਨਹੀਂ, ਉਹ ਆਪਣੀ ਚੌਧਰ ਚਮਕਾਉਣ ਵਾਸਤੇ ਪਿੱਟੇ ਨੇ। ਹੁਣ ਤੁਸੀਂ ਅੰਦਾਜ਼ਾ ਲਾਓ, ਅੰਮ੍ਰਿਤਪਾਲ ਆਇਆ ਸੀ ਨਾ, ਅੰਮ੍ਰਿਤਪਾਲ ਜਿਹੜੀ ਮੂਵਮੈਂਟ ਚਲਾਈ, ਛਿੱਤਰ ਪਏ ਸੀ ਨਾ, ਡਿਬਰੂਗੜ੍ਹ ਬੈਠਾ। ਹੁਣ ਚੇਤੇ ਰੱਖ ਲਿਓ ਗੱਲ, ਇਹਦੇ ਵਿੱਚੋਂ ਫਾਇਦਾ ਕਿਹਨੂੰ ਹੋਣਾ, ਨੁਕਸਾਨ ਕਿਹਨੂੰ ਹੋਣਾ, ਇਹ ਤੁਸੀਂ ਅੰਦਾਜ਼ੇ ਹੁਣ ਲਾ ਲੈਣੇ ਨੇ ਤਕਰੀਬਨ। ਮੈਨੂੰ ਸਿਰਫ ਗਾਲਾਂ ਕੱਢ ਕੇ ਨਹੀਂ ਕੁਛ ਬਣਨਾ। ਜਿਹੜੀ ਗੱਲਬਾਤ ਹੋਈ ਹੈ, ਪਹਿਲਾਂ ਤਾਂ ਦਲਾਲ ਮੀਡੀਆ ਨੂੰ ਸਵਾਲ ਕਰਨ ਲੱਗਾ ਹਿੱਕ ਠੋਕ ਕੇ। ਤੁਸੀਂ ਖਬਰਾਂ ਚਲਾਈ ਜਾਂਦੇ ਹੋ ਕਿ ਸਾਰਾ ਪੰਜਾਬ bhana sidhu ਦੇ ਹੱਕ ਵਿੱਚ ਖੜ੍ਹਾ ਹੈ। ਪੌਣੇ ਤਿੰਨ ਕਰੋੜ ਦੀ ਆਬਾਦੀ ਹੈ ਪੰਜਾਬ ਦੀ, ਪੰਜ ਛੇ ਹਜ਼ਾਰ ਬੰਦਾ ਇਕੱਠਾ ਕਰਕੇ ਤੇ ਤੁਸੀਂ ਇਹ ਫਤਵਾ ਸੁਣਾਤਾ, ਤੁਸੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਪੰਜਾਬ ਤੁਹਾਡੇ ਹੱਕ ਵਿੱਚ ਆ ਗਿਆ। ਦੂਜੀ ਗੱਲ ਧਿਆਨ ਨਾਲ ਸੁਣਿਓ, ਹੁਣ ਜਿਹੜੇ ਇਹ ਬੰਦੇ ਗਏ ਨੇ ਨਾ bhana sidhu ਹੱਕ ਵਿੱਚ, ਖਹਿਰਾ ਹੋਵੇ, ਕਿਸਾਨ ਜਥੇਬੰਦੀਆਂ ਹੋਣ ਜਾਂ ਸਿੱਖ ਜਥੇਬੰਦੀਆਂ ਦੇ ਕੁਛ ਬੰਦੇ ਹੋਣ, ਮਾਨ ਦਲੀਏ ਹੋਣ ਤੇ ਜਾਂ ਕਹਿ ਲਈਏ ਅਕਾਲੀ ਦਲ ਵਾਲੇ ਹੋਣ, ਜਿੰਨੇ ਵੀ ਗਏ ਨੇ, ਇਹ ਉਹ ਬੰਦੇ ਨੇ ਜਿਹੜੇ ਪੰਜਾਬ ਦੇ ਲੋਕਾਂ ਨੇ ਨਕਾਰੇ ਹੋਏ ਨੇ। ਪੰਜਾਬ ਦੇ ਲੋਕਾਂ ਨੇ ਇਹ ਬੰਦੇ ਨਕਾਰੇ ਹੋਏ ਨੇ। ਇੱਕ ਹੋਰ ਗੱਲ ਕਰਨੀ ਹੈ, ਜਦੋਂ ਪੰਜਾਬ ਦਾ ਬੇੜਾ ਗਰਕ ਕਰਨ ਵਾਲਿਆਂ ਦੀ ਗੱਲ ਆਊਗੀ ਨਾ, ਅੱਜ ਲਿਸਟ ਬਣ ਗਈ ਕਿ ਆਹ ਜਿਹੜਾ ਸੱਤ ਅੱਠ ਹਜ਼ਾਰ ਬੰਦਾ ਇਕੱਠਾ ਹੋਇਆ ਸੀ ਨਾ, ਇਹ ਉਹ ਬੰਦੇ ਨੇ ਜਿਹੜੇ ਪੰਜਾਬ ਦਾ ਬੇੜਾ ਬਹਾਉਣ ਵਾਲੇ ਨੇ, ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਨੇ। ਇੰਨੀ ਮਿਹਨਤ, ਐਡਾ ਵੱਡਾ ਇਕੱਠ ਜਿਹੜਾ ਤੁਸੀਂ ਅੱਜ ਕੀਤਾ ਹੈ, ਕਿਤੇ ਬੰਦੀ ਸਿੰਘਾਂ ਲਈ ਕੀਤਾ ਤੁਸੀਂ? ਲੱਖੇ ਸਿਧਾਣੇ ਨੂੰ ਪੁੱਛੋ, ਕਿਤੇ ਬੰਦੀ ਸਿੰਘਾਂ ਵਾਸਤੇ ਗਿਆ ਉੱਥੇ? ਆ ਜਿਹੜੇ ਖਹਿਰੇ ਵਰਗੇ ਇੱਥੇ ਬੁੜਕੇ ਨੇ, ਕਿਤੇ ਬੰਦੀ ਸਿੰਘਾਂ ਵਾਸਤੇ ਗੱਲ ਕਰੀ ਇਹਨਾਂ ਨੇ? ਆਪਣੀਆਂ ਰੋਟੀਆਂ ਛੇਕੋ, ਕਿਸ ਤੋਂ ਕੀ ਲੈਣਾ? ਹਾਂ, ਜਿਹੜੀ ਗੱਲ ਹੁਣ ਕਹਿਣੀ ਹੈ, ਦਿਮਾਗ ਨੂੰ, ਅਕਲ ਨੂੰ ਟਿਕਾਣੇ ਰੱਖ ਕੇ ਸੁਣ ਲਿਓ। ਹੁਣ ਜਿਹੜੇ ਇਹ ਬੰਦੇ ਨੇ ਨਾ, ਇਹ ਬੰਦੇ ਗੈਂਗਸਟਰਾਂ ਨੂੰ, ਚੋਰਾਂ ਨੂੰ ਹੱਲਾਸ਼ੇਰੀ ਦੇ ਰਹੇ ਨੇ ਵੀ ਤੁਸੀਂ ਚੈਨੀਆਂ ਖੋਹੋ ਲੋਕਾਂ ਦੀਆਂ, ਤੁਸੀਂ ਏਜੰਟਾਂ ਦੇ ਕੋਲੋਂ ਫਿਰੌਤੀਆਂ ਮੰਗੋ, ਤੁਸੀਂ ਕੁੜੀਆਂ ਨੂੰ, ਧੀਆਂ ਨੂੰ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੋ, ਤੇਰੀ ਜ਼ੁਬਾਨ ਖਿੱਚ ਲਾਵਾਂਗੇ, ਇਹੋ ਜਿਹੀਆਂ ਗਾਲਾਂ ਕੱਢੋ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਇਹ ਘੜੰਮ ਚੌਧਰੀ ਅੱਜ ਸਬੂਤ ਦੇ ਕੇ ਆਏ ਨੇ ਉੱਥੇ। ਤੇ ਦੂਜੇ ਪਾਸੇ ਭਗਵੰਤ ਮਾਨਾ, ਆਹ ਪੰਜਾਬ ਤੇਰੇ ਉਲਟ ਹੋ ਗਿਆ। ਮੈਂ ਇੱਕ ਬੇਨਤੀ ਕਰਨੀ ਹੈ, ਤੁਹਾਡੀਆਂ ਚੀਕਾਂ ਪੈਂਦੀਆਂ ਨਾ, ਉਹ ਸੁਣ ਰਿਹਾ ਸੀ ਕੈਮਰੇ ਰਾਹੀਂ ਤੁਹਾਡੀਆਂ ਚੀਕਾਂ ਪੈਂਦੀਆਂ। ਤੁਸੀਂ ਕਹਿੰਦੇ ਸੀ ਨਾ ਕਿ bhana sidhu ਨੂੰ ਜਦੋਂ ਕੁੱਟਿਆ ਭਗਵੰਤ ਮਾਨ ਨੇ ਲਾਈਵ ਦੇਖਿਆ, ਉਹ ਤਾਂ ਨਹੀਂ ਵੇਖਿਆ, ਪਰ ਅੱਜ ਤੁਹਾਡੀਆਂ ਚੀਕਾਂ ਪੈਂਦੀਆਂ ਸੁਣੀਆਂ ਨੇ ਅਗਲੇ ਨੇ। ਅੱਜ ਜਿਹੜੀਆਂ ਚੀਕਾਂ ਤੁਸੀਂ ਮਾਰੀਆਂ ਨੇ ਨਾ, ਇਹ ਚੀਕਾਂ ਤੁਹਾਡੀਆਂ ਅਗਲੇ ਨੇ ਸੁਣੀਆਂ ਨੇ ਸੋਫੇ ਤੇ ਬੈਠ ਕੇ ਚੰਗੀ ਤਰ੍ਹਾਂ ਵੀ ਕਿੱਦਾਂ ਪਿੱਟਦੇ ਨੇ ਕੁਰਸੀ ਲਈ। ਇਹ ਸਬੂਤ ਮਿਲ ਗਿਆ। ਇੱਕ ਗੱਲ ਹੋਰ ਹਿੱਕ ਠੋਕ ਕੇ ਕਹਿਣੀ ਹੈ, ਜਿਹਦੀ ਧੌਣ ਵਿੱਚ ਕਿੱਲਾ ਹੋਇਆ ਨਾ, ਉਹ ਫੋਨ ਕਰ ਲਿਓ।
ਸੰਗਰੂਰ ਜਿਹੜੀ ਸੀਟ ਹੈ ਨਾ, ਉਹ ਲੋਕ ਸਭਾ ਵਾਸਤੇ ਇੰਨੀ ਹੌਟ ਬਣ ਜਾਣੀ ਹੈ, ਬੜਾ ਜ਼ੋਰ ਲੱਗਣਾ ਹੈ ਸੀਟ ਤੇ। ਮੈਂ ਕਲੀਅਰ ਕਰ ਦਿੰਦਾ, ਨਾ ਅਕਾਲੀ, ਨਾ ਕਾਂਗਰਸੀ, ਨਾ ਮਾਨ, ਨਾ ਆਹ ਦੂਜੇ ਲੱਖੇ ਸਿਧਾਣੇ ਵਰਗੇ, ਇਹਨਾਂ ਵਿੱਚੋਂ ਇੱਕ ਬੰਦਾ ਵੀ ਇੱਥੇ ਪੇਪਰ ਤੱਕ ਨਹੀਂ ਭਰ ਸਕਦਾ, ਕਾਗਜ਼ ਤੱਕ ਨਹੀਂ ਭਰ ਸਕਦਾ। ਐਡੀ ਵੱਡੀ ਕਾਰਵਾਈ ਹੋਣ ਲੱਗੀ ਹੈ ਇਹਨਾਂ ਲੋਕਾਂ ਤੇ, ਤੁਸੀਂ ਚੇਤੇ ਰੱਖਿਓ। ਯਾਰ ਜਿਨ੍ਹਾਂ ਲੋਕਾਂ ਦੇ ਕੋਲ ਹਿੰਦੁਸਤਾਨ ਦੀ ਬਾਗਡੋਰ ਹੈ, ਤੁਸੀਂ ਉਹਨਾਂ ਨੂੰ ਸਮਝਦੇ ਕੀ ਹੋ? ਜਿਹੜੇ ਬੰਦੇ ਜੰਮੂ ਕਸ਼ਮੀਰ ਦੀ ਧਾਰਾ ਤੋੜ ਸਕਦੇ ਨੇ ਤੇ ਤੁਸੀਂ ਉਹਨਾਂ ਸਾਹਮਣੇ ਅੜ ਜਾਓਗੇ? ਮੈਨੂੰ ਪਤਾ ਕਹਿਣਾ ਇਹ ਮੋਦੀ ਦਾ ਚਮਚਾ ਹੈ, ਇਹ ਆਰ ਐਸ ਦਾ ਚਮਚਾ ਹੈ। ਅਸੀਂ ਕਿਸੇ ਦੇ ਚਮਚੇ ਨਹੀਂ ਬਣਦੇ। ਅਸੀਂ ਹਿੱਕ ਠੋਕ ਕੇ ਜਿਹੜੀ ਬਾਬੇ ਨਾਨਕ ਨੇ ਗੱਲ ਕੀਤੀ ਸੀ ਉਹ ਫਲਸਫੇ ਦੀ ਗੱਲ ਕਰਦੇ ਹਾਂ ਤੇ ਤੁਹਾਡੀਆਂ ਵਰਗ ਤੁਹਾਡੇ ਵਰਗੀਆਂ ਕਤੀੜਾਂ ਨੂੰ ਨੰਗਾ ਕਰਨਾ ਹੈ। ਇੱਕ ਹੋਰ ਬੇਨਤੀ ਕਰਨੀ ਹੈ, ਦੋ ਗੱਲਾਂ ਕਹਿ ਕੇ ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਇੱਕ ਤਾਂ ਜਿਹੜੇ ਉੱਥੇ ਰੌਲਾ ਪਾਉਂਦੇ ਸੀ ਕਿ bhana sidhu ਤੇ ਨਜਾਇਜ਼ ਪਰਚੇ ਹੋਏ ਨੇ, ਉਹਨੂੰ ਰਿਹਾ ਕਰੋ, ਅਸੀਂ ਧਰਨੇ ਲਾਵਾਂਗੇ, ਭਗਵੰਤ ਮਾਨ ਦੀ ਕੋਠੀ ਘੇਰਨ ਵਾਸਤੇ ਵੀ ਗੱਲ ਕੀਤੀ ਹੈ, ਕੀਤੀ ਹੈ ਨਾ। ਦੋ ਗੱਲਾਂ ਦਾ ਜਵਾਬ ਦੇ ਦਿਓ। ਇੱਕ ਤਾਂ ਜਿਹੜਾ ਅਬੋਹਰ ਵਿੱਚ ਪਰਚਾ ਹੋਇਆ bhana sidhu ਤੇ, ਉਹਦੀ ਅਰੈਸਟ ਪਾਉਣੀ ਬਾਕੀ ਹੈ, ਬਸ ਪਾਉਣਗੇ ਹੁਣ। ਪਹਿਲੀ ਗੱਲ ਤਾਂ ਲੋੜ ਨਹੀਂ ਪੈਣੀ, ਤਿੰਨ ਸਾਲ ਲਈ ਅੰਦਰ ਠੋਕਤਾ ਅਗਲੇ ਨੇ। ਜੇ ਅਰੈਸਟ ਪਾਈ, ਉਹਦੇ ਵਿੱਚ ਪਤਾ ਕੀ ਹੈ, ਉਹ ਏਜੰਟ ਨੇ ਪੈਸੇ ਲੈ ਕੇ ਇੱਕ ਮੁੰਡੇ ਨੂੰ ਕੈਨੇਡਾ ਭੇਜਿਆ ਸੀ, ਭੇਜਿਆ ਸੀ ਨਾ, ਤੇ ਉਹ ਮੁੰਡਾ ਕਹਿੰਦਾ ਮੇਰਾ ਜੀਅ ਨਹੀਂ ਲੱਗਿਆ, ਵਾਪਸ ਆ ਗਿਆ ਇੰਡੀਆ। ਤੇ ਬਾਅਦ ਵਿੱਚ ਉਹ ਪਰਿਵਾਰ ਵੀ ਤੇ bhana sidhu ਵੀ ਏਜੰਟ ਨੂੰ ਧਮਕਾਉਂਦਾ ਸੀ ਕਿ ਪੈਸੇ ਵਾਪਸ ਕਰ। ਹੁਣ ਦੱਸੋ ਇੱਥੇ ਸੱਚ ਕੀ ਹੈ, ਝੂਠ ਕੀ ਹੈ? ਜਦੋਂ ਏਜੰਟ ਨੇ ਮੁੰਡਾ ਬਾਹਰ ਭੇਜਤਾ, ਮੁੰਡਾ ਤੁਹਾਡਾ ਨਹੀਂ ਰਿਹਾ ਬਾਹਰ, ਤੁਸੀਂ ਕਹਿੰਦੇ ਪੈਸੇ ਵਾਪਸ ਕਰ, ਕਿੱਦਾਂ ਹੋ ਜੂ ਵੀ? ਇਹ ਨਜਾਇਜ਼ ਹੈ ਜਾਂ ਜਾਇਜ਼ ਹੈ? ਇਹ ਜਵਾਬ ਦੇਣ ਜਿਹੜੇ ਉੱਥੇ ਇਕੱਠ ਕਰਦੇ ਸੀ। ਦੂਜੀ ਗੱਲ, ਜਿਹੜੀ ਉਹ ਕੁੜੀ ਕਹਿੰਦੀ ਹੈ ਬਾਈ ਕਿੱਲਿਆਂ ਤੇ ਕਬਜ਼ਾ ਕੀਤਾ ਹੋਇਆ ਹੈ, ਕੋਠੀ ਦੱਪੀ ਹੋਈ ਨੱਪੀ ਹੋਈ ਹੈ, ਕਿ ਉਹਦੇ ਬਾਰੇ ਜਿਹੜੀਆਂ ਕਤੀੜਾਂ ਮੈਂ ਸ਼ਬਦ ਤਾਂ ਵਰਤਦਾ ਹੁੰਨਾ, ਉਹਦੇ ਬਾਰੇ ਕਿਤੇ ਜਸਟਿਸ ਨਿਆਂ ਦੇਣਗੀਆਂ, ਬੁਲਾਉਣਗੀਆਂ ਕੁੜੀ ਨੂੰ? ਜੇ ਹਿੰਮਤ ਹੈ ਨਾ ਤਾਂ ਮੈਂ ਹਿੱਕ ਠੋਕ ਕੇ ਕਹਿਣਾ, ਚੌਂਕ 'ਚ ਖੜ੍ਹ ਕੇ ਕੁੜੀ ਨੂੰ ਬੁਲਾਓ ਉੱਥੇ। ਜੇ ਉਹ ਕੁੜੀ ਗਲਤ ਹੈ ਤਾਂ ਗਲਤ ਕਹੋ, ਜੇ ਉਹ ਕੁੜੀ ਸਹੀ ਹੈ ਤਾਂ ਫਿਰ ਖੜੋ ਹੱਕ ਵਿੱਚ, ਖੜੋ ਹੱਕ ਵਿੱਚ। ਜਿਹੜੀ ਮੈਂ ਅੱਜ ਗੱਲਬਾਤ ਕੀਤੀ ਹੈ ਨਾ, ਬੜੇ ਲੋਕਾਂ ਨੂੰ ਮਿਰਚਾਂ ਲੱਗਣੀਆਂ ਨੇ। ਜਿੰਨੇ ਵੀ ਉੱਥੇ ਬੰਦੇ ਗਏ ਨੇ ਆਪਣਾ ਦੁੱਖ ਰੋ ਕੇ ਆਏ ਨੇ, bhana sidhu ਨਾਲ ਕੋਈ ਮਤਲਬ ਨਹੀਂ। ਹਾਂ, ਜਿਹੜੀਆਂ ਭਾਨੇ ਦੀਆਂ ਭੇਡਾਂ ਨੇ ਉਹਨਾਂ ਨੂੰ ਮੈਂ ਚੇਤੇ ਕਰਾ ਦੇਣਾ, ਭਾਨੇ ਨੂੰ ਬਲੀ ਦਾ ਬੱਕਰਾ ਅਗਲੇ ਨੇ ਬਣਾਉਣਾ ਸੀ, ਬਣਾ ਲਿਆ, ਬਸ ਹੁਣ ਹਲਾਲ ਕਰਨਾ ਬਾਕੀ ਹੈ। ਬਲੀ ਦਾ ਬੱਕਰਾ ਬਣਾਉਣਾ ਸੀ, ਬਣਾ ਲਿਆ, ਹਲਾਲ ਕਰਨਾ ਬਾਕੀ ਹੈ। ਬੱਕਰੇ ਦੇ ਗਲ ਤੇ ਛੁਰੀ ਰੱਖਣੀ ਬਾਕੀ ਹੈ, ਉਹਦੀਆਂ ਬੋਟੀਆਂ ਕਰਕੇ ਜਿਵੇਂ ਇੱਕ ਕਸਾਈ ਵੇਚਦਾ ਹੁੰਦਾ ਨਾ ਕਿਲੋ ਦੇ ਰੇਟ ਦੇ ਹਿਸਾਬ ਨਾਲ, ਉੱਦਾਂ ਵੇਚਣਾ ਬਾਕੀ ਹੈ। ਬਲੀ ਦਾ ਬੱਕਰਾ ਨੂੰ ਬਣਾ ਲਿਆ। ਚੇਤੇ ਰੱਖਿਓ ਮੇਰੀ ਜਿਹੜੀ ਮੈਂ ਅੱਜ ਗੱਲ ਕਹੀ ਹੈ। ਇੱਕ ਹੋਰ ਗੱਲ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ। ਉਹ ਗੱਲ ਕਿਹੜੀ ਹੈ, ਧਿਆਨ ਦੇ ਨਾਲ ਸੁਣ ਲਿਓ। ਜਿਹੜੇ ਬੰਦੇ ਉੱਥੇ ਗਏ ਸੀ, ਇਹ ਇਲਜ਼ਾਮ ਲਾਇਆ ਕਿ ਭਗਵੰਤ ਮਾਨ ਤਸ਼ੱਦਦ ਕਰਕੇ ਮੁੰਡਿਆਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਰਿਹਾ ਹੈ। ਇਹ ਇਸ਼ੂ ਬਣਾ ਕੇ ਮੌਜੂਦਾ ਸਰਕਾਰ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਤੇ ਜਿਨ੍ਹਾਂ ਨੇ ਇਸ਼ੂ ਬਣਾਇਆ, ਪਹਿਲਾਂ ਉਹ ਆਪਣੇ ਮੰਜੇ ਥੱਲੇ ਸੋਟਾ ਜ਼ਰੂਰ ਫੇਰ ਲੈਣ। ਜਿੰਨੇ ਬਾਦਲਾਂ ਨੇ ਕਤਲੇਆਮ ਕਰਾਇਆ ਉਹ ਚੇਤੇ ਹੈਗਾ? ਕਾਂਗਰਸ ਦੀ ਸਰਕਾਰ ਵਿੱਚ ਜਿਹੜਾ ਕਤਲੇਆਮ ਹੋਇਆ ਉਹ ਚੇਤੇ ਹੈਗਾ ਤੁਹਾਨੂੰ? ਚੇਤੇ ਕਰੋਗੇ ਕਿ ਭੁੱਲ ਗਏ? ਭਗਵੰਤ ਮਾਨ ਦੀ ਸਰਕਾਰ ਨੇ, ਮੈਂ ਦਾਅਵੇ ਨਾਲ ਕਹਿਣਾ, ਉਹਦੀ ਪਿੱਠ ਸੁਣਦੀ ਹੈ, ਮੈਂ ਮੂੰਹ ਤੇ ਤਾਰੀਫ ਨਹੀਂ ਕਰਦਾ ਕਿਸੇ ਦੀ, ਨਾ ਮੈਂ ਉਹਨੂੰ ਵੋਟ ਪਾਈ ਹੈ ਤੇ ਨਾ ਮੈਂ ਉਹਨੂੰ ਵੋਟ ਪਾਵਾਂ। ਭਗਵੰਤ ਮਾਨ ਸਾਡੀ ਜੁੱਤੀ ਦੇ ਯਾਰ ਨਹੀਂ, ਭਗਵੰਤ ਮਾਨ ਮੇਰੀ ਜੁੱਤੀ ਦੇ ਯਾਦ ਨਹੀਂ, ਮੈਂ ਜਿਹੜੀ ਗੱਲ ਕਹਿਣ ਲੱਗਾ, ਪਰ ਜਿੱਥੇ ਸੱਚਾਈ ਹੈ ਉਹ ਪੇਸ਼ ਕਰਨੀ ਹੈ। ਭਗਵੰਤ ਮਾਨ ਨੇ ਇੱਕ ਵੀ ਨੌਜਵਾਨ ਨਹੀਂ ਮਰਵਾਇਆ ਦੋ ਸਾਲ ਦੇ ਵਿੱਚ। ਤੁਸੀਂ ਇਲਜ਼ਾਮ ਜਿੰਨੇ ਮਰਜ਼ੀ ਲਾ ਲਓ, ਪੁਲਿਸ ਬੈਠੀ ਹੈ। ਹੁਣ ਜਿਹੜੇ ਭਾਨੇ ਤੇ ਪਰਚੇ ਪਏ ਨੇ, ਕੀ ਭਗਵੰਤ ਮਾਨ ਨੇ ਫੋਨ ਕੀਤੇ ਨੇ? ਜਵਾਬ ਹੈਗਾ ਤੁਹਾਡੇ ਕੋਲੇ? ਜੇ ਹੈਗਾ ਤਾਂ ਸਾਹਮਣੇ ਆਓ। ਇਹ ਜਿਹੜੇ ਪਰਚੇ ਪਾਏ ਨੇ, ਜਿਨ੍ਹਾਂ ਤੋਂ ਪੈਸੇ ਲਏ ਨੇ ਉਹਨਾਂ ਦੇ ਪਰਚੇ ਪਾਏ ਹੋਏ ਨੇ, ਪੁਲਿਸ ਨੇ ਕਾਰਵਾਈ ਕੀਤੀ ਹੈ। ਤੇ ਜਿੰਨਾ ਮਰਜ਼ੀ ਜ਼ੋਰ ਲਾ ਲਓ, ਮੈਂ ਇੱਕ ਬੇਨਤੀ ਕਰ ਦੇਣੀ ਹੈ, ਜਿਹੜੇ ਵੀ ਉੱਥੇ ਗਏ ਸੀ ਨਾ ਇਕੱਠ ਵਿੱਚ, ਆਪਣੇ ਪਿੰਡ ਵਿੱਚ ਸਰਪੰਚੀ ਦੀ ਚੋਣ ਲੜ ਕੇ ਉਹ ਸਰਪੰਚ ਬਣ ਕੇ ਦਿਖਾ ਦੇਣ। ਬੂਟਾ ਸਿੰਘ ਇੰਡੀਆ ਛੱਡ ਕੇ ਕਿਤੇ ਚਲਾ ਜਾਊ। ਤੁਹਾਨੂੰ ਇੱਕ ਠੋਕੇ ਕਹਿੰਦੇ ਆ, ਜਿਹੜੇ ਬੰਦੇ ਉੱਥੇ ਗਏ ਸੀ ਆਪਣੇ ਪਿੰਡ ਵਿੱਚੋਂ ਸਰਪੰਚੀ ਦੀ ਚੋਣ ਲੜ ਕੇ ਜਿੱਤ ਕੇ ਦਿਖਾ ਦਿਓ। ਤੁਸੀਂ ਐਮ ਐਲ ਏ ਭਾਲਦੇ ਹੋ, ਤੁਸੀਂ ਬਦਲਾਅ ਭਾਲਦੇ ਹੋ, ਤੁਸੀਂ ਮੁੱਖ ਮੰਤਰੀ ਦੀ ਕੁਰਸੀ ਭਾਲਦੇ ਹੋ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।